ਬਾਂਹ ਫੜ ਲੈ, ਓ ਗਰੀਬ ਨਿਵਾਜ ਮੇਰੀ ਬਾਂਹ ਫੜ ਲੈ। ਮੈਨੂੰ ਪਾਰ ਕਰਨ ਦੀ ਹਾਮੀ ਭਰ ਲੈ, ਮੈਨੂੰ ਪਾਰ ਕਰਨ ਦੀ ਹਾਮੀ ਭਰ ਲੈ। ਓ ਗਰੀਬ ਨਿਵਾਜ ਮੇਰੀ ਬਾਂਹ ਫੜ ਲੈ, ਓ ਗਰੀਬ ਨਿਵਾਜ ਮੇਰੀ ਬਾਂਹ ਫੜ ਲੈ। ਆਪਣੇ ਗੁਰਾਂ ਲਈ ਮੈਂ ਹਿਰਦੇ ਪਲੰਗ ਵਿਛਾਵਾਂ, ਆਪਣੇ ਗੁਰਾਂ ਲਈ ਮੈਂ ਹਿਰਦੇ ਪਲੰਗ ਵਿਛਾਵਾਂ। ਪਲਕਾਂ ਦੀ ਮੈਂ ਸੇਜ ਬਣਾਵਾਂ, ਫੁੱਲਾਂ ਨਾਲ ਸਜਾਵਾਂ। ਪਲਕਾਂ ਦੀ ਮੈਂ ਸੇਜ ਬਣਾਵਾਂ, ਫੁੱਲਾਂ ਨਾਲ ਸਜਾਵਾਂ। ਤੇਰੀ ਕਿਰਪਾ ਹੋਏ ਮੇਰੇ ਸਤਿਗੁਰ, ਤੇਰੀ ਕਿਰਪਾ ਹੋਏ ਸਤਿਗੁਰ, ਘਰ ਵਿੱਚ ਦਰਸ਼ਨ ਪਾਵਾਂ। ਗਰੀਬ ਨਿਵਾਜ ਮੇਰੀ ਬਾਂਹ ਫੜ ਲੈ, ਓ ਗਰੀਬ ਨਿਵਾਜ ਮੇਰੀ ਬਾਂਹ ਫੜ ਲੈ। ਮੈਨੂੰ ਪਾਰ ਕਰਨ ਦੀ ਹਾਮੀ ਭਰ ਲੈ, ਮੈਨੂੰ ਪਾਰ ਕਰਨ ਦੀ ਹਾਮੀ ਭਰ ਲੈ। ਓ ਗਰੀਬ ਨਿਵਾਜ ਮੇਰੀ ਬਾਂਹ ਫੜ ਲੈ, ਗਰੀਬ ਨਿਵਾਜ ਮੇਰੀ ਬਾਂਹ ਫੜ ਲੈ। ਆਪਣੇ ਗੁਰਾਂ ਦੇ ਦੁਆਰੇ ਮੈਨੇ ਦੇਖੇ ਅਜਬ ਨਜ਼ਾਰੇ, ਆਪਣੇ ਗੁਰਾਂ ਦੇ ਦੁਆਰੇ ਦੇਖੇ ਅਜਬ ਨਜ਼ਾਰੇ। ਭਵ ਸਾਗਰ ਤੋਂ ਡੁੱਬਦੇ ਜਾਂਦੇ ਲਾਖੋਂ ਪਾਪੀ ਤਾਰੇ, ਭਵ ਸਾਗਰ ਤੋਂ ਡੁੱਬਦੇ ਜਾਂਦੇ ਲਾਖੋਂ ਪਾਪੀ ਤਾਰੇ। ਤੇਰੀ ਕਿਰਪਾ ਹੋਏ ਮੇਰੇ ਸਤਿਗੁਰ, ਤੇਰੀ ਕਿਰਪਾ ਹੋਏ ਮੇਰੇ ਸਤਿਗੁਰ, ਭਵ ਸਾਗਰ ਤਰ ਜਾਵਾਂ। ਗਰੀਬ ਨਿਵਾਜ ਮੇਰੀ ਬਾਂਹ ਫੜ ਲੈ, ਓ ਗਰੀਬ ਨਿਵਾਜ ਮੇਰੀ ਬਾਂਹ ਫੜ ਲੈ। ਮੈਨੂੰ ਪਾਰ ਕਰਨ ਹਾਮੀ ਭਰ ਲੈ, ਓ ਮੈਨੂੰ ਪਾਰ ਕਰਨ ਦੀ ਆਜ ਮੇਰੀ ਬਾਂਹ ਫੜ ਲੈ, ਓ ਗਰੀਬ ਨਿਵਾਜ ਮੇਰੀ ਬਾਂਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਸ ਨਗਰ ਦੇ, ਇਸ ਇਲਾਕੇ ਦੇ ਅੰਦਰ ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਨੇ ਇਸ ਧਰਤੀ ਨੂੰ ਜਿੱਥੇ ਭਾਗ ਲਾਏ ਹੈ, ਇਸ ਸੰਗਤਾਂ ਦੇ ਵੀ ਭਾਗ ਬਹੁਤ ਉੱਚੇ ਤੇ ਪਰਮਾਂ ਦੇ ਭਾਗਾਂ ਵਾਲੇ ਹੋ ਪਿਆਰਿਓ, ਜਿਨ੍ਹਾਂ ਨੂੰ ਐਸੇ ਸਾਧੂ ਸੰਤ ਸਵਾਮੀ ਦਇਆਨੰਦ ਜੀ ਮਹਾਰਾਜ ਪ੍ਰਾਪਤ ਹੋਏ ਹੈ। ਪਰ ਅੱਜ ਪ੍ਰਭਾਤੀ ਫੇਰੀ ਦੇ ਵਿੱਚ ਸਤਿਗੁਰਾਂ ਦੇ ਸ਼ਰਧਾਲੂ ਸੇ ਪਰਿਵਾਰਾਂ ਨੇ ਸੰਗਤਾਂ ਦੀ ਬੜੇ ਹੀ ਚਾਵਾਂ ਦੇ ਨਾਲ ਬਾਬਾ ਸ਼੍ਰੀ ਚੰਦਰ ਮਹਾਰਾਜ ਦਾ ਭਾਵ ਭਗਤ ਕੀਤਾ। ਤੇ ਇਹ ਜਿਹੜੀਆਂ ਸੇਵਾਵਾਂ ਹੁੰਦੀਆਂ ਪਿਆਰਿਓ, ਕਰਮਾਂ ਦੇ ਨਾਲ ਜਿੱਥੇ ਭਾਗਾਂ ਨਾਲ ਪ੍ਰਾਪਤ ਹੁੰਦੀਆਂ, ਤੇ ਇਹ ਸਾਧੂਆਂ ਦੀ ਸੰਗਤ ਪ੍ਰਾਪਤ ਹੋਈ ਹੁੰਦੀਆਂ, ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਪਰ ਕਹਿੰਦੇ ਸਤ ਸੰਗਤ ਕੈਸੀ ਜਾਣੀਏ ਜਿੱਥੇ ਇੱਕੋ ਨਾਮ ਵਖਾਣੀਏ। ਸਾਧੂ ਸੰਤ ਕਿਆ ਜੋੜਦੇ, ਆਪਣੇ ਕੋਲ ਧਨ ਦੌਲਤ ਜੋੜਦੇ ਨੇ? ਕੁਝ ਵੀ ਨਹੀਂ ਜੋੜਦੇ। ਪਿਆਰਿਓ, ਸਾਨੂੰ ਇਸ ਭਵ ਸਾਗਰ ਤੋਂ ਪਾਰ ਲੰਘਾਉਣ ਵਾਸਤੇ ਸਾਨੂੰ ਜਾਚਨਾ ਦਿੰਦੇ ਪਿਆਰਿਓ, ਜੁੜ ਜੋ ਸਮਾਂ ਹੈ। ਜਿਹੜੇ ਸਵਾਸ ਸਵਾਸ ਉਸ ਮਾਲਕ ਦੇ ਨਾਲ ਜੁੜ ਕੇ ਜਿੱਥੇ ਪਰਿਵਾਰ ਦੇ ਵਿੱਚ ਆਪਾਂ ਰਹਿ ਕਰਕੇ ਪਰਿਵਾਰ ਨੂੰ ਪਾਲਣਾ ਕਰਦੇ ਪਿਆਰਿਓ, ਉੱਥੇ ਆਪਣੇ ਵਾਸਤੇ ਵੀ ਕੁਝ ਧਨ ਇਕੱਤਰ ਕੀਤਾ ਜਾਵੇ। ਪਰ ਪਰਿਵਾਰ ਬਹੁਤ ਹੀ ਪ੍ਰੇਮ ਦੇ ਵਿੱਚ ਰਹਿ ਕਰਕੇ ਸੰਗਤਾਂ ਦੇ ਜੋੜੇ ਸਾਫ਼ ਕਰਦੇ। ਦੇਖੋ ਕਿੰਨੀ ਕਿੰਨੀ ਸੋਹਣੀਆਂ ਵਿਛਾਈਆਂ ਕੀਤੀਆਂ ਹੋਈਆਂ। ਕਈ ਵਾਰ ਅਸੀਂ ਘਰ ਵਿੱਚ ਜਾਂਦੇ ਹੈ, ਬਾਬਾ ਜੀ ਦਾ ਪ੍ਰਕਾਸ਼ ਕਰਨਾ ਹੋਵੇ ਤੇ ਚਾਦਰਾਂ ਵੀ ਬੜੀ ਮੁਸ਼ਕਲੀ ਕੱਢ ਕੱਢ ਕੇ ਦਿੰਦੇ ਨੇ। ਆਈ ਸੱਚ ਕਹਿ ਰਹੇ ਹੈ। ਇਸ ਇੱਕ ਘਰ ਵਿੱਚ ਗਏ, ਉਸ ਘਰ ਵਿੱਚ ਬਜ਼ੁਰਗ ਦੀ ਮੌਤ ਹੋ ਗਈ ਤੇ ਮਾਂ ਨੂੰ ਆਖਿਆ, ਮਾਂ ਤੇ ਵਿਛਾਈਆਂ ਲਿਆਓ ਕਰੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਣਾ। ਪਤਾ ਉਹਨਾਂ ਨੂੰ ਵੀ ਹੈਗਾ ਹੈ। ਉਹਨਾਂ ਨੇ ਕੀ ਕੀਤਾ, ਜਿਹੜੀ ਵਹੁਟੀ ਸੀ ਉਹਨਾਂ ਦੀ ਘਰ ਦੀ ਨੂੰਹ, ਉਹ ਚਲ ਗਈ ਆਪਣੇ ਮਾਪਿਆਂ ਨੂੰ। ਤੇ ਮਾਈ ਨੇ ਕੀ ਕੀਤਾ, ਜਿੱਥੇ ਬੱਕਰੀਆਂ ਬੰਨੀਆਂ ਹੁੰਦੀਆਂ ਉੱਥੇ ਪੱਲੜ ਥੱਲੇ ਵਿਛਾਏ ਹੁੰਦੇ ਬੋਰੀਆਂ ਦੇ, ਉਹ ਲੈ ਕੇ ਆ ਗਈ। ਮੈਂ ਕਿਹਾ ਮਾਈ ਕਿਆ ਕਰਦੀ ਪਈ? ਬਾਬਾ ਜੀ ਇਹੀ ਹੈ ਜਿਹੜੀ ਚਾਦਰਾਂ ਹੈ, ਉਹ ਪੇਟੀ ਵਿੱਚ ਬਹੁਤ ਤਾਲਾ ਲਾ ਕੇ ਚਲ ਗਈ। ਮੈਂ ਕਿਹਾ ਮਾਈ ਫਿਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨਾ, ਤੁਸੀਂ ਕੀ ਕਰਦੇ ਪਏ? ਫਿਰ ਮੈਂ ਪੜੋਸੀਆਂ ਤੋਂ ਜਾ ਕੇ ਚਾਦਰਾਂ ਲੈ ਕੇ ਆਇਆ, ਤਾਂ ਜਾ ਕੇ ਪ੍ਰਕਾਸ਼ ਕੀਤਾ। ਇਸ ਨਗਰ ਦੇ ਮੈਂ ਸੱਚ ਕਹਿ ਰਿਹਾ ਤੇ ਬਹੁਤ ਹੀ ਪ੍ਰੇਮ ਤੇ ਭਾਗਾਂ ਵਾਲੇ ਤੁਸੀਂ ਜਿਹੜੇ ਸਤਿਗੁਰ ਦੇ ਨਾਲ ਪ੍ਰੇਮ ਕਰਦੇ। ਜੇ ਪੈਦਲ ਜਾ ਰਹੇ ਤੇ ਜਿੱਥੇ ਜ਼ਿਆਦਾ ਗਾਰਾ ਹੋਇਆ, ਚਿੱਕੜ ਹੋਇਆ, ਤੇ ਪਰਿਵਾਰਾਂ ਨੇ ਉੱਥੇ ਤਰਪਾਲਾਂ ਵਿਛਾਤੀਆਂ,
ਬੋਲੇ ਸੋ ਨਿਹਾਲ।
ਤਰਪਾਲਾਂ ਵਿਛਾਤੀਆਂ।
ਸਤਿ ਸ੍ਰੀ ਅਕਾਲ।
ਤੇ ਕਿੰਨਾ ਪ੍ਰੇਮ ਹੈ। ਇੱਕ ਘਰ ਵਿੱਚ ਜਾ ਨਹੀਂ ਹੋਇਆ, ਆਪਾਂ ਮੋੜ ਇਧਰੋਂ ਕੱਟ ਲਿਆ, ਵਿਚਾਰੇ ਬਰਾਗ ਦੇ ਵਿੱਚ ਹੰਝੂ ਤੇ ਰੋ ਰਹੇ ਹੈ। ਤੇ ਅੱਗੇ ਆਵਾਜ਼ ਮਾਰੀ, ਰੁਕ ਜੋ ਰੁਕ ਜੋ। ਤੇ ਮੈਂ ਉਹਨਾਂ ਨੂੰ ਕਿਹਾ, ਤੁਸੀਂ ਬਹੁਤ ਕਰਮਾਂ ਵਾਲੇ, ਬਾਬਾ ਜੀ ਨੇ ਤੁਹਾਡੀ ਸੇਵਾ ਇਸ ਗਲੀ ਵਿੱਚ ਹੀ ਲੈਣੀ ਸੀ। ਕਹਿੰਦੀ ਬਾਬਾ ਜੀ ਸਾਨੂੰ ਵਿਛੋੜਿਓ ਨਾ, ਬਾਬਾ ਜੀ ਜਿੱਥੇ ਵੀ ਸੇਵਾ ਲਾਏ ਸਾਨੂੰ ਤਾਂ ਵੀ ਪਰਵਾਹ ਨਹੀਂ। ਮੈਂ ਕਿਹਾ ਦੇਖੋ ਇਹ ਰੋ ਰਹੇ ਹੈ, ਪਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਗਲੀਆਂ 'ਚ ਜਾਂਦਾ ਹੋਵੇ, ਕਈ ਪਰਿਵਾਰ ਉੱਠ ਕੇ ਨਹੀਂ ਦੇਖਦੇ ਕਿੱਧਰ ਨੂੰ ਜਾ ਰਹੇ ਹੈ, ਉੱਠ ਕੇ ਵੀ ਨਹੀਂ ਵੇਖਦੇ।
ਇਸ ਬਾਬਾ ਸ਼੍ਰੀ ਚੰਦਰ ਮਹਾਰਾਜ ਦੀ ਕਿੰਨੀ ਕਿਰਪਾ, ਹਰ ਕੋਈ ਤਾਂਘਾਂ ਦੇ ਨਾਲ ਲੋਚਦਾ ਮੇਰੇ ਘਰ ਬਾਬਾ ਜੀ ਆਣਗੇ, ਸੰਗਤਾਂ ਦੇ ਚਰਨ ਪੈਣਗੇ। ਦੇਖੋ ਪਰਿਵਾਰ ਨੇ ਕਿੰਨਾ ਸੋਹਣੀ ਵਿਛਾਈਆਂ ਸੰਗਤਾਂ ਵਾਸਤੇ ਕੀਤੀਆਂ। ਪਿਆਰਿਓ, ਇਹੀ ਹੈ ਜਿਹੜੀ ਸੰਗਤ ਦੀ ਸੇਵਾ ਕਰ ਲਈ, ਇਹੀ ਸਾਰਾ ਕੁਝ ਪ੍ਰਾਪਤ ਹੁੰਦਾ। ਬੋਲਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ। ਆਪ ਜੀ ਸੰਗਤ ਬਖਸ਼ਣ ਯੋਗ ਹੈ, ਮਹਾਂਪੁਰਖ ਬਖਸ਼ਣ ਯੋਗ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ। ਆਹੋ ਮਹਾਂਪੁਰਸ਼ਾਂ ਪਾਸੋਂ ਆਪ ਜੀ ਮਨੋਰਥ ਬਚਨ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਵਾਹਿਗੁਰੂ। ਮਾਤ ਸੁਲਖਣਾ ਤਪ ਕੀਓ ਕਰ ਸ਼ਿਵ ਸ਼ੰਕਰ ਧਿਆਨ, ਕਲ ਯੁਗ ਮੈਂ ਪ੍ਰਗਟ ਭਏ ਸ੍ਰੀ ਚੰਦਰ ਭਗਵਾਨ। ਉਸ ਭਗਵਾਨ ਨੂੰ ਜਿਵੇਂ ਕਿ ਬਾਬਾ ਵਿਕਰਮ ਜੀ ਉਹਨਾਂ ਨੇ ਬਚਨ ਕੀਤਾ ਹੈ, ਜੇ ਅਸੀਂ ਜਿਸ ਵੀ ਭਾਵਨਾ ਨਾਲ ਸਤਿਗੁਰੂ ਜੀ ਨੂੰ ਮੰਨਦੇ ਹੈ, ਉਹ ਭਾਵਨਾ ਸਾਡੀ ਪੂਰੀਆਂ ਹੁੰਦੀ ਹੈ। ਜੇ ਕਿਤੇ ਅਸੀਂ ਮਾਂ-ਬਾਪ ਦੇ ਰੂਪ ਵਿੱਚ ਮੰਨਦੇ ਹੈ ਤੇ ਉਹ ਆਪਣੇ ਬੱਚਿਆਂ ਦਾ ਪਿਆਰ ਬਖਸ਼ਦੇ ਹੈ ਵੀ ਇਹ ਮੇਰੇ ਬੱਚੇ ਨੇ, ਇਹ ਮੇਰਾ ਪਰਿਵਾਰ ਨੇ। ਜੇ ਭਗਵਾਨ ਜੀ ਨੂੰ ਅਸੀਂ ਅਕਾਲ ਪੁਰਖ ਪਰਮਾਤਮਾ ਦੇ ਸਰੂਪ ਵਿੱਚ ਮੰਨਦੇ ਹੈ ਸਾਧ ਸੰਗਤ ਜੀ, ਜਿੰਨੀਆਂ ਵੀ ਤੁਸੀਂ ਸੰਗਤਾਂ ਬੈਠੀ ਹੈ ਔਰ ਤੁਹਾਨੂੰ ਪਾਰ ਬ੍ਰਹਮ ਪਰਮੇਸ਼ਰ ਦੇ ਹੀ ਦਰਸ਼ਨ ਹੋਣਗੇ, ਹੁੰਦੇ ਹੈ ਸੰਗਤ ਨੂੰ। ਜੇ ਆਪਾਂ ਆਮ ਗਿਣੀਏ ਵੀ ਇਹ ਤੇ ਤਸਵੀਰ ਹੀ ਹੈ, ਇਹ ਤੇ ਸਾਡੇ ਘਰਾਂ ਵਿੱਚ ਵੀ ਹੈ, ਔਰ ਤੇ ਤੁਹਾਨੂੰ ਤੁਹਾਨੂੰ ਸਾਧ ਸੰਗਤ ਜੀ ਉਹ ਤਸਵੀਰ ਹੀ ਨਜ਼ਰ ਆਏਗੀ, ਤੁਹਾਨੂੰ ਲੱਕੜ ਹੀ ਨਜ਼ਰ ਆਏਗੀ, ਤੁਹਾਨੂੰ ਕਾਗਜ਼ ਹੀ ਨਜ਼ਰ ਆਏਗਾ। ਪਰ ਮਨ ਕੀ ਜੈਸੀ ਭਾਵਨਾ ਹੋ ਵੈਸਾ ਹੀ ਫਲ ਦੇਤੇ ਹੋ। ਜਿਸ ਤਰ੍ਹਾਂ ਵੀ ਆਪ ਜੀ ਦੇ ਮਨ ਦੀ ਭਾਵਨਾ ਹੈ ਕਿ ਇਹ ਭਗਵਾਨ ਸਾਡੇ ਨੇ, ਗੁਰੂ ਨੇ, ਔਰ ਸਾਡੇ ਪਾਰ ਬ੍ਰਹਮ ਪਰਮੇਸ਼ਰ ਨੇ, ਸਾਡੇ ਮਾਤ ਪਿਤਾ ਹੈ, ਸਾਡੇ ਸਾਕ ਸੰਬੰਧੀ ਹੈ, ਔਰ ਸਾਡੇ ਇਹ ਸਿਰ ਦੇ ਤਾਜ ਨੇ ਭਗਵਾਨ ਬਾਬਾ ਸ੍ਰੀ ਚੰਦ ਜੀ ਮਹਾਰਾਜ। ਸੱਚ ਹੈ ਸਾਧ ਸੰਗਤ ਜੀ। ਹੁਣ ਜਿਸ ਪਰਿਵਾਰ ਦੇ ਵਿੱਚ ਮਹਾਰਾਜ ਦੇ ਚਰਨ ਪਏ, ਸੰਗਤ ਦੇ ਚਰਨ ਪਏ, ਸੱਚਮੁੱਚ ਹੀ ਕਰਮਾਂ ਵਾਲਾ ਪਰਿਵਾਰ ਹੈ। ਔਰ ਜਿਨ੍ਹਾਂ ਨੂੰ ਭਗਵਾਨ ਜੀ ਨੇ ਆਪਣੇ ਅੰਸ਼ ਬਖਸ਼ ਦਿੱਤੇ, ਆਪਣੇ ਬੱਚੇ ਬਖਸ਼ ਦਿੱਤੇ, ਆਪਣੇ ਖਜ਼ਾਨਿਆਂ ਦੇ ਵਿੱਚ ਮਹਾਰਾਜ ਨੇ ਦਾਤਾਂ ਬਖਸ਼ ਦਿੱਤੀ ਸਾਧ ਸੰਗਤ ਜੀ। ਔਰ ਇਹ ਬਖਸ਼ਿਸ਼ਾਂ ਉਦੋਂ ਹੁੰਦੀ ਆ ਜਦ ਅਸੀਂ ਆਪਣਾ ਆਪ ਸਮਰਪਿਤ ਭਗਵਾਨ ਜੀ ਨੂੰ ਕਰ ਦਈਏ। ਔਰ ਜੋ ਸਾਡੇ ਕੈਪਟਨ ਸਾਹਿਬ ਜੀ ਪਰਸ਼ੁਰਾਮ ਜੀ ਬੈਠੇ ਹੋਏ ਨੇ, ਔਰ ਜਦ ਰਿਟਾਇਰਮੈਂਟ ਵੀ ਹੋਈ ਸਾਧ ਸੰਗਤ ਜੀ, ਵਰਦੀ ਸਮੇਤ ਆਪਣੇ ਘਰ ਨਹੀਂ ਆਏ, ਬੜੇ ਬਾਜਿਆਂ ਗਾਜਿਆਂ ਦੇ ਨਾਲ, ਬੜੇ welcome ਦੇ ਨਾਲ ਬੰਦਾ ਘਰ ਪਹੁੰਚਦਾ ਵੀ ਆਪਣੇ ਘਰ ਜਾਈਏ ਵੀ ਅਸੀਂ ਰਿਟਾਇਰਮੈਂਟ ਹੋਈ। ਜਦ ਇਹਨਾਂ ਦੀ ਰਿਟਾਇਰਮੈਂਟ ਹੋਈ ਸਾਧ ਸੰਗਤ ਜੀ, ਔਰ ਵਰਦੀ ਸਮੇਤ ਹੀ ਸਤਿਗੁਰੂ ਦੇ ਮੁਬਾਰਕ ਚਰਨਾਂ ਤੇ ਆ ਕਰਕੇ ਨਮਸਕਾਰਾ ਕੀਤੀ ਔਰ ਨਾਲ ਦੋਨੋਂ ਹੱਥ ਜੋੜ ਕੇ ਅਰਦਾਸ ਬੇਨਤੀ ਕੀਤੀ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਕਹਿੰਦੇ ਬਾਬਾ ਜੀ ਮੇਰਾ ਹੈ ਹੀ ਕੁਛ ਨਹੀਂ, ਪਰਿਵਾਰ ਮਹਾਰਾਜ ਦਾ ਦਿੱਤਾ ਹੋਇਆ ਹੈ। ਅੱਜ ਜੇ ਮੈਂ ਸੰਸਾਰ ਵੇਖ ਰਿਹਾ ਔਰ ਇਹ ਵੀ ਭਗਵਾਨ ਜੀ ਦਾ ਹੀ ਦਿੱਤਾ ਹੋਇਆ ਹੈ। ਜਦ ਸਾਡੇ ਅੰਦਰ ਇਹ ਨਮਰਤਾ ਦੀ ਭਾਵਨਾ ਆ ਜਾਂਦੀ ਹੈ ਸਾਧ ਸੰਗਤ ਜੀ, ਫਿਰ ਇਸ ਤਰ੍ਹਾਂ ਸਤਿਗੁਰੂ ਜੀ ਭੰਡਾਰੇ ਖੋਲ ਦਿੰਦੇ ਹੈ। ਔਰ ਜਿਸ ਤਰ੍ਹਾਂ ਇਹ ਸਮੁੱਚੇ ਪਰਿਵਾਰ ਤੇ ਗੁਰੂ ਮਹਾਰਾਜ ਦੀ ਖੁਸ਼ੀਆਂ ਨੇ। ਹੁਣ ਅਰਦਾਸ ਬੇਨਤੀ ਕਰੀ, ਕਿੰਨਾ ਕਰਮਾਂ ਵਾਲਾ ਜਿੰਨੀ ਵੀ ਸੰਗਤ ਹੈ ਸਾਧ ਸੰਗਤ ਜੀ, ਦੇਖੋ ਦੁਕਾਨਾਂ ਵਿੱਚ ਵੀ ਔਰ ਮਹਾਰਾਜ ਦੇ ਚਰਨ ਪਾਏ। ਅਕਸਰ ਹੁੰਦਾ ਵੀ ਜੀ ਫਾਰਮੈਲਿਟੀ ਕਰਨੀ ਹੋਈ ਹੁੰਦੀ ਹੈ ਔਰ ਕਹਿੰਦੇ ਚਲੋ ਭਗਵਾਨ ਜੀ ਤੇ ਅਸੀਂ ਅਰਦਾਸ ਤੇ ਬੇਨਤੀ ਕਰ ਦਿੱਤੀ ਹੈ ਵੀ ਦੁਕਾਨ ਵਿੱਚ ਜਾ ਕੇ ਫਿਰ ਘਰ ਵਿੱਚ ਕਿਉਂ, ਪਰ ਲੇਕਿਨ ਨਹੀਂ, ਇਹ ਭਾਵਨਾ ਹੈ ਔਰ ਵੀ ਘਰਾਂ ਵਿੱਚ ਵੀ ਮਹਾਰਾਜ ਦੇ ਚਰਨ ਪਾਉਣੇ ਹੈ। ਸਾਧ ਸੰਗਤ ਜੀ, ਬਚਨ ਯਾਦ ਰੱਖਿਓ, ਅੰਮ੍ਰਿਤ ਵੇਲਾ ਹੈ। ਭਗਵਾਨ ਜੀ ਕਹਿੰਦੇ ਨੇ ਔਰ ਜੇ ਤੁਸੀਂ ਸਨਮੁਖ ਹੋ ਕੇ ਮੈਨੂੰ ਮਿਲੋਗੇ ਔਰ ਤੇ ਮੈਂ ਤੈਨੂੰ ਤੁਹਾਨੂੰ ਦੋਨੋਂ ਜਹਾਨਾਂ ਦੇ ਵਿੱਚ ਸਨਮੁਖ ਹੋ ਕੇ ਤਾਰਾਂਗਾ। ਇਸ ਜਹਾਨ ਵਿੱਚ ਵੀ, ਅਗਲੇ ਜਹਾਨ ਵਿੱਚ ਵੀ ਜੇ ਤੁਸੀਂ ਮੇਰੇ ਤੇ ਪਿੱਠ ਫੇਰੋਗੇ ਔਰ ਤੇ ਮੈਂ ਵੀ ਤੁਹਾਡੇ ਤੇ ਪਿੱਠ ਫੇਰਾ ਫੇਰ ਕੇ ਰੱਖਾਂਗਾ। ਇਸ ਕਰਕੇ ਵੱਧ ਤੋਂ ਵੱਧ ਆਪਾਂ ਭਗਵਾਨ ਜੀ ਦਾ ਸਤਿਕਾਰ ਕਰਨਾ। ਸਾਧ ਸੰਗਤ ਜੀ, ਸੱਚਮੁੱਚ ਮੈਂ ਕੱਲ ਵੀ ਔਰ ਸਾਡੇ ਫੌਜੀ ਸਾਹਿਬ ਦੀ ਧਰਤੀ ਮਿਲ ਜਾਣੀ ਸਾਧ ਸੰਗਤ ਜੀ, ਇਸ ਤੋਂ ਵੱਧ ਕੇ ਸਾਧ ਸੰਗਤ ਜੀ ਔਰ ਹੋਰ ਸਾਡੇ ਉੱਚੇ ਕਰਮ ਨਹੀਂ ਹੋ ਸਕਦੇ ਹੈ। ਬਾਬਾ ਜੀ ਸਾਡੇ ਦੇਖੋ ਕੈਨੇਡਾ ਤੋਂ ਕੱਲ ਰਾਤ ਵੀ ਬਚਨ ਲੱਗੇ ਸੀ ਕਿ ਬਾਬਾ ਜੀ ਬੋਲ ਰਹੇ ਸੀ ਵੀ ਜਿੰਨਾ ਵੀ ਮੈਂ ਦਸਵੰਧ ਜੋੜਦਾ ਹਾਂ ਗੁਰੂ ਦੀ ਸੇਵਾ ਵਾਸਤੇ, ਔਰ ਉਹ ਚਾਰ ਪੰਜ ਲੱਖ ਦਾ ਖਰਚਾ ਜਿਹੜਾ ਹੁੰਦਾ ਹੈ ਉਹ ਟਿਕਟਾਂ ਦਾ ਹੀ ਹੋ ਜਾਂਦਾ ਹੈ। ਸਾਧ ਸੰਗਤ ਜੀ, ਇਸ ਕਰਕੇ ਸਾਨੂੰ ਗਦੌਰੀ ਸਾਹਿਬ ਦੀ ਧਰਤੀ ਮਿਲੀ ਹੈ। ਵੱਧ ਤੋਂ ਵੱਧ ਆਪਾਂ ਸਿਮਰਨ ਕਰੀਏ, ਸੇਵਾ ਕਰੀਏ ਗੁਰੂ ਘਰ ਦੀ, ਤਾਂ ਜੋ ਆਪਣਾ ਜੀਵਨ ਸਫਲ ਕਰੀਏ। ਸੋ ਕਰੀਏ ਅਰਦਾਸ, ਸਤਿਗੁਰੂ ਕੀ ਸੇਵਾ ਚਾਕਰੀ, ਸੁਖੀ ਹੂੰ ਸੁਖ ਸਾਰ, ਇੱਥੇ ਮਿਲਨ ਵਡਿਆਈਆਂ ਦਰਗਾਹਾ ਮੋਖ ਦੁਆਰ। ਤੁਧ ਆਗੇ ਅਰਦਾਸ ਹਮਾਰੀ, ਜਿਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਤੂੰ ਨਾਮ ਨਾ ਜਾਣੇ ਮੇਰਾ। ਵਾਹਿਗੁਰੂ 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 ਸਾਹਿਬ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਭਗਵਾਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਆਪ ਜੀ ਦਾ ਨਿੱਘਾ ਸਵਾਗਤਮ। ਆਪ ਜੀਆਂ ਦੇ ਚਰਨਾਂ ਸੇਵਕ ਭੈਣ ਜੀ ਰਜਨੀ ਜੀ, ਅਤੇ ਸੱਚੇ ਪਾਤਸ਼ਾਹ ਜੀ ਆਪ ਜੀਆਂ ਦੇ ਦਰ ਘਰ ਦੇ ਹੀ ਵਿਦਵਾਨ ਕੈਪਟਨ ਸਾਹਿਬ ਜੀ ਪਰਸਰਾਮ ਜੀ, ਤਿਨਾਂ ਨੇ ਗੁਰੂ ਮਹਾਰਾਜ ਜੀ ਬੜੀਆਂ ਖੁਸ਼ੀਆਂ ਆਪ ਜੀ ਨੇ ਬਖਸ਼ੀ ਹੈ। ਅਸੀਂ ਇੱਕ ਖੁਸ਼ੀ ਨੂੰ ਲੋੜਦੇ ਹਾਂ ਕਿ ਭਗਵਾਨ ਸਾਡੇ ਘਰ ਵਿੱਚ ਇਹ ਖੁਸ਼ੀ ਆ ਜਾਏ, ਔਰ ਉੱਥੇ ਭਗਵਾਨ ਜੀ ਆਪ ਨੇ ਲੱਖਾਂ ਖੁਸ਼ੀਆਂ ਬਖਸ਼ੀ ਹੈ ਪਰਿਵਾਰ ਨੂੰ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਸੱਚੇ ਪਾਤਸ਼ਾਹ ਬੜੇ ਪਿਆਰ ਚਾਵਾਂ ਨਾਲ ਆਪਣੇ ਵੱਡੇ ਸੁਪੁੱਤਰ ਦਾ ਵੀ ਕਾਰਜ ਕੀਤਾ ਹੈ, ਉਸ ਦਾ ਵੀ ਸ਼ੁਕਰਾਨਾ ਹੈ। ਔਰ ਸ਼ੁਕਰਾਨੇ ਦੀ ਅਰਦਾਸ ਬੇਨਤੀ ਆਪ ਜੀ ਦੇ ਭੰਡਾਰਿਆਂ ਵਿੱਚ ਬੇਅੰਤ ਮਾਇਆ ਅਰਦਾਸ ਬੇਨਤੀ ਕਰਾ ਰਹੇ ਹਨ। ਮਹਾਰਾਜ ਕਿਰਪਾ ਕਰਨੀ, ਬੱਚਿਆਂ ਤੇ ਸੀਸ ਤੇ ਮਿਹਰਾਂ ਭਰਿਆ ਹੱਥ ਰੱਖਣਾ, ਕਾਰ ਵਿਹਾਰ ਚੜ੍ਹਦੀ ਕਲਾ ਵਿੱਚ ਰੱਖਣੀ ਰੱਖਣੇ ਸੱਚੇ ਪਾਤਸ਼ਾਹ ਦਿਨ ਦੁਗਣੀ ਰਾਤ ਚੌਗਣੀ ਤਰੱਕੀਆਂ ਬਖਸ਼ਣੀਆਂ, ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਰੱਖਣਾ, ਨਾ ਭੁੱਲੋ ਨਾ ਭੁਲਾਓ ਨਾ ਵਿਸਰੋ ਨਾ ਵਿਸਾਰੋ ਸੱਚੇ ਪਾਤਸ਼ਾਹ। ਔਰ ਇਹ ਦਾਤ ਸਮੁੱਚੀਆਂ ਸੰਗਤਾਂ ਦੀ ਝੋਲੀ ਵਿੱਚ ਪਾਉਣੀ ਹੈ। ਮਠਿਆਈਆਂ ਦਾ ਪ੍ਰਸ਼ਾਦ ਮਹਾਰਾਜ ਜੀ, ਫਰੂਟਾਂ ਦਾ ਪ੍ਰਸ਼ਾਦ ਆਪ ਜੀ ਦੀ ਸੰਗਤਾਂ ਦੇ ਵਾਸਤੇ, ਆਪ ਜੀ ਦੇ ਵਾਸਤੇ ਭੋਗ ਲਗਾ ਰਹੇ ਹਨ। ਆਪ ਜੀ ਸੇਵਾ ਸਵੀਕਾਰ ਕਰੋ, ਚਾਲੇ ਪਾਉਣ ਦੀ ਆਗਿਆ ਬਖਸ਼ੋ। ਸਹੀ ਪਿਆਰੇ ਮੇਲ ਜਿਨ ਮਿਲਿਆ ਆਪ ਜੀ ਦਾ ਪਵਿੱਤਰ ਨਾਮ, ਚਿਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵਾਨ ਸ੍ਰੀ ਚੰਦਰ ਮਹਾਰਾਜ ਕੀ।